ਸਰਦਾਰ ਸੁਖਬੀਰ ਸਿੰਘ ਬਾਦਲ ਜੀ ਜਿੰਦਾਬਾਦ।
ਹਾਂਜੀ ਬਿਲਕੁਲ ਜੀ।
ਬਾਕੀ shromaniakalidal ਦੇ ਨਾਲ ਤਨ ਮਨ ਧਨ।
ਬਿਲਕੁਲ ਸਹੀ ਗੱਲ ਹੈ ਜੀ।
ਹਰੇਕ ਬੰਦੇ ਨੂੰ ਚਾਹੀਦਾ ਵੀ ਯਾਰ ਲੰਬੀ ਹਲਕੇ ਨੂੰ ਤਾਂ ਖਾਸ ਕਰਕੇ।
meeting ਅੱਜ ਹੋ ਰਹੀ ਹੈ ਹੁਣ ਪੂਰੀ?
ਬਹੁਤ ਗੁੱਡ ਹੋ ਗਿਆ ਜੀ।
ਲੋਕ ਹੁਣ ਦੁਬਾਰਾ ਇਹ ਗੱਲ ਕਹਿਣ ਲੱਗੇ ਜੀ ਤੂੰ ਤਾਂ akalidal ਬਹੁਤ ਚੰਗਾ ਸੀ, akalidal ਨੂੰ ਲਿਆਓ, ਜਿੰਨੇ ਕੰਮਕਾਰ ਸਾਰੇ akalidal ਨੇ ਕੀਤੇ।
ਇੰਨਾ ਕਿੰਨਾ ਵੀ ਵੀ ਦੋ ਬੰਦਾ
ਅੱਗੇ ਤੇਰੇ ਕੰਮ ਨਹੀਂ ਕੀਤੇ, ਅੱਗੇ ਤੇਰੇ ਕੰਮ ਨਹੀਂ ਕੀਤੇ।
ਗੱਲ ਤਾਂ ਹੁਣ ਦੀ ਹੈ। ਗੱਲ ਇਹ ਹੈ ਵੀ ਮੈਂ ਕਿਹਾ ਵੀ ਇੱਥੇ ਬਹੁਤ ਵੱਡੇ ਵੱਡੇ ਰੁਤਬੇ ਵਾਲੇ, ਵੱਡੇ ਵੱਡੇ ਜਿਹੜੇ ਕੱਦ ਆ, ਜਿਹਨਾਂ ਦੇ ਪਦਵੀਆਂ ਉੱਚੀਆਂ, ਉਹ ਬੰਦੇ ਆ ਰਹੇ ਆ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਸਟੈਂਡ ਹੈਗਾ ਕਿ ਨਹੀਂ ਦਾ? ਘੱਟ ਹੈ ਅੱਜ ਕੱਲ ਦੇ, ਮਤਲਬ ਵੋਟਰਾਂ ਨੂੰ ਹੋਇਆ ਪਿਆ ਸਟੈਂਡ ਦਾ।
ਪਹਿਲਾਂ ਤਾਂ ਸਾਡਾ ਮਾਲ ਆਇਆ ਸੀਗਾ, ਉਹ ਸਾਰਾ ਲਾਹ ਲੂ ਕੇ ਤੇ ਮੁੜ ਕੇ ਮੈਂ ਜਾ ਵੜਾ ਕੋਈ ਜ਼ਰੂਰੀ ਕੰਮ ਹੋਰ ਸੀਗਾ।
ਨਹੀਂ ਨਹੀਂ ਮਾਲ ਕਿਹੜਾ ਸੀਗਾ ਜੀ?
ਮਾਲ ਕਾਲਾ ਮਾਲ ਨਹੀਂ, ਕੂਲਰ ਫਰਿੱਜ ਤੇ ਉਹ ਆਏ ਸੀ।
ਤੇਰੇ ਨਾਲ ਆ ਐਕਸਪੀਰੀਅੰਸ ਬੰਦਾ ਬੈਠਾ, ਇਹਦੇ ਜਵਾਕ ਵੀ ਹੈ, ਵਿਆਹ ਵੀ ਹੈ, ਇਹ ਤੋਂ ਮਾੜੀ ਨੌਲੇਜ ਲੈ ਲਈ।
ਇਹਦੇ ਤੋਂ ਨੌਲੇਜ ਲੈ ਲਈ, ਫਿਰ ਮੈਂ ਬਰਬਾਦ ਹੋ ਜਾਊਂਗਾ ਦੋ ਕੁ ਮਹੀਨਿਆਂ 'ਚ ਹੀ।
ਮੇਰੇ ਕੋਲ ਘੰਟਾ
meeting ਗੁਪਤ ਸੀ ਤਾਂ ਤੁਹਾਨੂੰ ਦੱਸ ਨਹੀਂ ਸਕਦੇ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਅੱਜ ਹੈਗੇ shromaniakalidal badal ਦੀ ਪਿੰਡ meeting, ਇਕੱਠੇ ਹੋ ਰਹੇ ਚਾਚੇ ਵਰਗੇ ਆ ਰਹੇ। ਹੋ ਚਾਚਾ?
ਬਹੁਤ ਵਧੀਆ ਪੁੱਤ, ਕੀ ਹਾਲ ਚਾਲ ਆ?
ਤਿਆਰੀ ਹੋ ਰਹੀ election ਆਂ ਦੀ?
ਓਕੇ ਓਕੇ, ਜਮਾ ਸੈੱਟ।
ਤੇ ਥੋੜੇ ਸਮੇਂ ਦੇ ਵਿੱਚ ਵਿੱਚ meeting ਸ਼ੁਰੂ ਹੋ ਜੂਗੀ। ਕਾਹਦੇ ਬਾਬਤ ਕੀ ਸਿਸਟਮ ਹੈ ਸਾਰਾ, ਉਹ ਵੀ ਕਰਦੇ ਹਾਂ ਗੱਲਬਾਤ। ਮਾਨ ਸਾਹਿਬ ਕੀ ਹਾਲ ਹੈ?
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਜੀ? ਸਤਿ ਸ੍ਰੀ ਅਕਾਲ।
ਵਧੀਆ ਜੀ ਵਧੀਆ, ਤੁਸੀਂ ਦੱਸੋ?
ਤਕੜੀ ਸਿਹਤ?
ਸਿਹਤ ਪੂਰੀ ਤਕੜੀ ਹੈ।
ਤੇ meeting ਅੱਜ ਹੋ ਰਹੀ ਹੈ ਹੁਣ ਪੂਰੀ?
ਬਹੁਤ ਗੁੱਡ ਹੋ ਗਿਆ ਜੀ।
ਹੋ ਚਲੋ ਕੋਈ ਗੱਲ ਨਹੀਂ, ਉਹ ਫੋਨ ਵੀ ਜਾ ਪਿਆ ਨਾਲ।
ਚਲੋ
ਹੋ ਜਾਂਦਾ ਕਈ ਵਾਰੀ, ਕਿਉਂਕਿ ਹਜੇ ਹੱਥ ਜਿਹੜੇ ਠੰਡੇ ਆ। ਸਟੈਂਡ ਹੈਗਾ ਕਿ ਨਹੀਂ ਦਾ?
ਸਟੈਂਡ ਘੱਟ ਹੈ।
ਘੱਟ ਹੈ ਅੱਜ ਕੱਲ ਦੇ, ਮਤਲਬ ਵੋਟਰਾਂ ਨੂੰ ਹੋਇਆ ਪਿਆ ਸਟੈਂਡ ਦਾ। ਹੋਰ ਮਾਨ ਸਾਹਿਬ ਤਕੜੇ ਹੋ?
ਹਾਂਜੀ ਹਾਂਜੀ ਹਾਂ ਬਾਕੀ ਉੱਧਰ ਚਾਚਾ ਜੀ ਹੋਰਾਂ ਨੂੰ
ਵਧੀਆ। ਤੇ ਹਾਂ ਕਰਦੇ ਹਾਂ ਗੱਲਬਾਤ। ਤੇ ਬਾਕੀ ਚਾਚੀ ਵਰਗੇ ਨਾਲ ਮਿਲਾਉਣੇ ਤੁਹਾਨੂੰ, ਕਾਗਜ਼ ਕੂਜ ਇਕੱਠੇ ਕਰ ਲੈਣ ਦਿਓ।
ਬੰਦੇ ਧਾਉਣ ਵਾਲੇ ਆ।
ਇੱਧਰ ਬਾਬਾ ਜੀ ਨੇ ਬੜਾ ਟੋਕਤਾ ਸੀ, ਪਰ ਅਨਮੋਲ ਮਾਨ ਸਾਹਿਬ ਕਹਿੰਦੇ ਵੀ ਆਪਾਂ ਨਹੀਂ ਟੁਕਣਾ। ਐਵੇਂ ਗੱਲ
ਨਾ ਆਪਾਂ ਟੁਕਣਾ, ਨਾ ਆਪਾਂ ਰੁਕਣਾ।
ਸਹੀ ਗੱਲ ਹੈ, ਪੂਰੇ ਬੇਸ਼ਰਮ ਹੋ ਜਾਣਾ ਆਪਾਂ।
ਤੇ ਨਾ ਝੁਕਣਾ।
ਸਹੀ ਗੱਲ ਹੈ।
ਮਾਹੂਆਣੇ ਦੇ ਵਿੱਚ ਨਹੀਂ
ਉਹਨੇ ਗੁੱਸਾ ਦੇਖੀ ਆ।
ਉਹ ਮਾਨ ਸਾਹਿਬ ਕੀ ਹਾਲ ਹੈ? ਤਕੜੀ ਸਿਹਤ? ਵਾਹ ਜੀ ਵਾਹ। ਇੱਧਰ ਵੋਟਾਂ ਦਾ ਹਿਸਾਬ ਕਿਤਾਬ ਲਾਇਆ ਜਾ ਰਿਹਾ।
ਨੌ ਸੌ ਬਾਹਠ ਹੈ।
ਵੋਟ ਤਾਂ ਵੱਧਦਾ ਯਾਰ ਆਪਣੇ ਪਿੰਡ ਦੀ।
ਇਹ ਵੋਟਾਂ ਇੰਨੀਆਂ ਹੀ ਹੈ।
ਸ਼ਿਕਾਇਤ ਕਮਿਸ਼ਨਰ ਨੂੰ।
ਇਹ ਵੋਟਾਂ ਇੰਨੀਆਂ ਹੀ ਹੈ।
ਗੁਰਦੁਆਰੇ ਕਮੇਟੀ ਵਾਲੀਆਂ।
ਅਸਲ ਜੀ ਅੱਜ ਜਿਹੜੀ meeting ਹੈ ਇਹ ਹੈਗੀ ਹੈ ਜੀ ਐਸਜੀਪੀਸੀ ਦੀਆਂ ਵੋਟਾਂ, ਉਹਦੇ ਬਾਬਤ ਹੈ। ਤੇ ਬਾਕੀ ਥੋੜੇ ਸਮੇਂ ਦੇ ਵਿੱਚ ਵਿੱਚ ਬੰਦੇ ਆ ਜਾਣਗੇ, ਬੁਲਾਏ ਹੋਏ ਆ, ਤੇ ਉਸ ਤੋਂ ਬਾਅਦ ਸਹੀ ਪ੍ਰੋਪਰ ਪਤਾ ਲੱਗੂਗਾ ਵੀ ਕਾਹਦੇ ਬਾਬਤ ਹੈ। ਐਵੇਂ ਗੱਲ।
ਆ ਇੱਧਰ ਵੀ video ਬਣਾ ਬੰਦੇ ਦੀ।
ਵਾਹ ਬਈ ਵਾਹ, ਹੋਰ ਠੀਕ ਹੋ ਜੀ?
ਜੀ ਠੀਕ ਹੈ ਜੀ, ਵਧੀਆ ਜੀ।
ਬੰਦੇ ਪਹੁੰਚ ਰਹੇ ਹਮ ਹਮ ਆ ਕੇ, Very good.
ਆ ਗਏ ਜੀ, ਆ ਗਏ।
ਤੇ ਅੱਜ ਬਈ ਮੌਸਮ ਹੈਗਾ ਵਧੀਆ। ਮੌਸਮ ਕੀ ਵਧੀਆ ਮਾਨਸਾ, ਮੈਨੂੰ ਲੱਗਦਾ ਗਰਮੀ ਆ ਗਈ ਹਨਾ, ਗਰਮੀ ਨੇ ਆਪਦਾ ਆਗਾਜ਼ ਕਰਤਾ।
ਹਾਂ, ਗਰਮੀ ਆ ਆ ਰਹੀ ਹੈ।
ਜਨਵਰੀ ਦੇ ਮਹੀਨੇ ਇਹ ਹਾਲ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਨਹੀਂ ਕੀ ਹਾਲ ਹੋਊਗਾ।
ਸਹੀ ਗੱਲ ਆ, ਬਹੁਤ ਭੈੜਾ ਹਾਲ ਹੈ।
ਤੇ ਹਾਂ, ਉਦੋਂ ਮੈਨੂੰ ਯਾਦ ਆ ਰਿਹਾ ਵੀ ਨਹਾਉਣ ਵੀ ਚੱਲਾਂਗੇ ਤੇ ਏਸੀ ਸ਼ੇਸੀ ਵੀ ਲਾਵਾਂਗੇ।
ਨਹਾਉਣ ਚੱਲਿਆ। ਠੀਕ, ਹਾਂ ਹਾਂ, ਇਹ ਵੀ ਗੱਲ ਸਹੀ ਹੈ।
ਠੀਕ ਹੈ।
ਬਾਕੀ ਉਹ ਬੰਦੇ ਵੀ ਦਿਖਾ ਦੇ ਯਾਰ।
ਉਹ ਵਾਹ ਵੀ ਵਾਹ, ਸੇਵਕਾ ਜੀ ਵੀ ਆ ਗਏ ਨੇ। ਸੇਵਕੇ ਨੂੰ ਵੈਸੇ ਬੁਲਾਉਣਾ ਤਾਂ ਮੈਂ ਹੈ ਨਹੀਂ, ਚੱਲ ਬੁਲਾ ਲੈਣਾ ਫਿਰ ਵੀ।
ਮੈਂ ਉਹਨੂੰ ਪਹਿਲਾਂ ਦੱਸਿਆ ਨਾ, ਮੈਂ ਕਿਹਾ ਮੇਰੇ ਨਾਲ ਨਾਰਾਜ਼ ਆ ਮੇਰੇ ਨਾਲ।
ਨਾਰਾਜ਼ ਹੀ ਨਾਰਾਜ਼ ਵਾਲੀ ਗੱਲ ਕੀ ਹੈ ਯਾਰ?
ਹੋਰ
ਮੇਰੀ ਗੱਲ ਸੁਣ ਮਾਨ ਸਾਹਿਬ, ਮਾਨ ਸਾਹਿਬ ਉਰੇ ਆ।
ਵੀਡੀਓ ਜੀ ਬਣਾਈ ਜਾਂਦਾ। ਔਰ ਅਨਮੋਲ ਕੀ ਹਾਲ?
ਮਾਨ ਸਾਹਿਬ ਮੇਰੀ ਗੱਲ ਸੁਣ ਧਿਆਨ ਨਾਲ ਯਾਰ, ਗੱਲ
ਹਾਂਜੀ ਹਾਂਜੀ,
ਉਹ ਯਾਰ ਬੰਦਾ ਕੋਈ ਬੰਦਾ ਕੋਈ
ਆਏ ਆ ਵੇਖ, ਮੇਰੀ ਗੱਲ ਸੁਣ,
ਉਹਨਾਂ ਨੂੰ ਹੀ ਪਤਾ।
ਬੰਦਾ ਕੋਈ ਮਜਬੂਰੀ ਚ ਹੁੰਦਾ ਕਿ ਨਹੀਂ ਹੁੰਦਾ, ਐਂ ਦੱਸ ਦੇ ਪਹਿਲਾਂ।
ਮੇਰੀ ਗੱਲ ਸੁਣ। ਇਹ ਬੰਦਾ ਚੌਵੀ ਘੰਟੇ ਮਲੋਟ ਰਹਿੰਦਾ ਨਾ, ਰਹਿੰਦਾ ਨਾ।
ਮਲੋਟਰਾਂ ਦਾ ਕੋਈ ਬੰਦਾ ਮਜਬੂਰ ਪਹਿਲਾਂ ਗੱਲ
ਮੇਰੀ ਚੁੱਪ ਕਰ, ਖੜ ਜਾ, ਖੜ, ਮੇਰੀ ਪਹਿਲਾਂ ਮੇਰੀ ਗੱਲ ਪੂਰੀ ਹੋ ਜਾਣ ਦੇ।
ਹਾਂ ਹਾਂ,
ਮੈਂ ਇਹਨੂੰ ਆਖਤਾ ਵੀ ਤੜਕੇ ਨੂੰ ਫੋਨ ਕਰਤਾ ਮੈਂ, ਫਲਾਣੇ ਬੰਦੇ ਕੋਲ ਕੱਪੜੇ ਉਹ ਤੋਂ ਜਾ ਕੇ ਫੜ ਲਈ, ਠੀਕ ਹੈ। ਇਹ ਬੰਦਾ ਬਈ ਆਥਣ ਤਾਈਂ ਦੋ ਤਿੰਨ ਵਜੇ ਤੱਕ ਗਿਆ ਹੀ ਨਹੀਂ, ਠੀਕ ਹੈ। ਕੀ ਇਹ ਦੁਕਾਨ ਤੋਂ ਜਾ ਨਹੀਂ ਸਕਦਾ ਪੰਜ ਮਿੰਟ
ਨਹੀਂ ਜਾ ਤਾਂ ਸਕਦਾ ਜੀ।
ਵੀ? ਇਹ ਕਿੱਡੀ ਖਾਸ ਗੱਲ ਹੈ।
ਮੇਰੀ ਤਾਂ ਗੱਲ ਸੁਣ ਲੈ, ਉਦੋਂ ਟਾਈਮ ਵੀ ਇਹ
ਮੈਂ ਕਿਹਾ ਤੂੰ ਮੈਨੂੰ ਫੋਨ ਕਰ ਦੇ, ਮੈਂ ਤੈਨੂੰ
ਨਹੀਂ,
ਜਿਹਾ ਸੀ।
ਪਿੰਡੋਂ ਲੈਣ ਵੀ ਆ ਜਾਊਂ।
ਦੋ ਦੋ ਯਾਰ, ਦੋਵੇਂ ਪੱਖ ਸੁਣੋ, ਇਹਦਾ ਵੀ ਸੁਣੋ।
ਹਾਂ ਸੁਣਾ ਸੁਣਾ ਸੁਣਾ।
ਕੀ ਹਾਂ, ਕੀ ਕਾਰਨ ਕੀ ਬਣਿਆ?
ਉਦੋਂ ਨਾ ਪਹਿਲਾਂ ਤਾਂ ਸਾਡਾ ਮਾਲ ਆਇਆ ਸੀਗਾ, ਉਹ ਸਾਰਾ ਲਾਹ ਲੂਹ ਕੇ ਤੇ ਮੁੜ ਕੇ ਮੈਂ ਜਾ ਵੜਾ, ਕੋਈ ਜ਼ਰੂਰੀ ਕੰਮ ਹੋਰ ਸੀਗਾ।
ਨਹੀਂ ਨਹੀਂ, ਮਾਲ ਕਿਹੜਾ ਸੀਗਾ ਵੀ? ਕਾਲਾ ਮਾਲ, ਪੂਰਾ ਮਾਲ
ਮਾਲ ਕਾਲਾ ਮਾਲ ਨਹੀਂ, ਕੂਲਰ ਫਰਿੱਜ ਤੇ ਉਹ ਆਏ ਸੀ, ਗੱਡੀ ਆਈ ਸੀ ਤੇ ਮੈਂ ਸੀਗਾ ਇਕੱਲਾ ਜਮਾ।
ਅੱਛਾ ਫਿਰ ਐ ਨਾ ਆਖਿਆ ਕਰੋ।
ਫਿਰ ਮਾਲ ਨਾ ਮੈਂ ਕਹਿ
ਹਾਂ
ਸਾਡਾ ਮੁੰਡਾ ਨਾ ਛੁੱਟੀ ਤੇ ਸੀਗਾ, ਮੈਂ ਸੀਗਾ ਇਕੱਲਾ ਜਮਾ।
ਹਾਂ,
ਤੇ ਇਹ ਬਸ ਫੋਨ ਤੇ ਫੋਨ, ਫੋਨ ਤੇ ਫੋਨ। ਮੈਂ ਕਿਹਾ ਮੈਂ ਨਾ ਜਦੋਂ ਫ੍ਰੀ ਹੋ ਗਿਆ, ਉਹਨੂੰ ਮੈਂ ਦੋ ਤਿੰਨ ਫੋਨ ਕੀਤੇ, ਮੈਂ ਕਿਹਾ ਬਾਈ ਯਾਰ ਇੱਥੇ ਆ ਜਾ ਯਾਰ, ਬੱਤੀਆਂ ਤਾਈਂ ਆ ਜਾ, ਕਦੇ ਕਿਵੇਂ ਕਦੇ ਕਿਵੇਂ। ਉਹ ਕਹਿੰਦਾ ਬਈ ਮੈਥੋਂ ਨਹੀਂ ਆਇਆ ਜਾਂਦਾ, ਕਹਿੰਦਾ ਫ੍ਰੀ ਹੋ ਕੇ ਜਾਂਦਾ ਹੋ ਜਾਊਗਾ, ਜਾਂਦਾ ਵੀ ਨਹੀਂ ਆਇਆ।
ਤੇ ਆ ਗਵਾਹ ਤੁਹਾਡਾ ਇਸ ਗੱਲ ਦਾ?
ਇਹ ਗਵਾਹ ਮੇਰਾ।
ਠੀਕ ਹੈ।
ਅੱਛਾ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ। ਇੱਕ ਬੰਦਾ ਤੜਕੇ ਦਾ ਫੋਨ ਕਰੀ ਜਾਂਦਾ, ਇੰਨਾ ਕਿੰਨਾ ਬਿਜੀ ਵੀ ਦੋ ਬੰਦਾ ਦੋ ਤਿੰਨ ਵਜੇ ਤਾਈਂ।
ਅੱਗੇ ਤੇਰੇ ਕੰਮ ਨਹੀਂ ਕੀਤੇ, ਅੱਗੇ ਤੇਰੇ ਕੰਮ ਨਹੀਂ ਕੀਤੇ ਯਾਰ, ਜਦੋਂ ਨਹੀਂ ਜਾਏਗਾ ਮਜਬੂਰੀ ਸੀ ਕੋਈ।
ਇਹ ਯਾਰ ਗੱਲ ਤਾਂ ਹੁਣ ਦੀ ਹੈ। ਚੱਲ
ਇਹ ਟਾਈਮ
ਅੱਗੇ ਜਦੋਂ ਫੋਨ ਕਰਦਾ ਸੀ ਮੈਂ ਜੱਗ ਨਹੀਂ ਆਉਂਦਾਗਾ।
ਕੋਈ ਨਹੀਂ ਬਈ, ਕੋਈ ਗੱਲ ਨਹੀਂ।
ਜੱਜ ਸਾਹਿਬ, ਮਜਬੂਰੀ ਸਮਝੀ ਜਾਵੇ ਇਹਨਾਂ ਦੀ।
ਹਾਂ ਮਜਬੂਰੀ ਸਮਝਦੇ, ਮਜਬੂਰੀ ਦੀ
ਹਾਂ, ਸਜ਼ਾ ਘਟਾ ਦਿੱਤੀ ਜਾਵੇ।
ਸਜ਼ਾ ਘਟਾਉਣੇ ਆ ਇਹਨੂੰ, ਕੀ ਮਾੜਾ ਮੋਟਾ ਡੰਡ ਲਾਉਣੇ ਆ। ਕਿਹੜੀ ਵੀ ਉਹ ਲੀਡਰਾ ਠੀਕ ਹੈ, ਚੱਲ ਚੰਗੀ ਗੱਲ ਆ, ਖੁਸ਼ ਰਿਹਾ ਕਰ,
ਬਾਹਲੇ ਵਧੀਆ ਜੀ ਮੌਜਾਂ, ਤੁਹਾਨੂੰ ਵੇਖ ਕੇ ਮੌਜਾਂ ਹੀ ਆ। ਖੁਸ਼ ਹੀ ਰਹਿੰਦੇ ਆਪਾਂ ਤਾਂ,
ਇਹਦੇ ਵਾਂਗੂ ਨਾ ਕਰੀ ਮੂੰਹ।
ਮੈਂ ਆਪੇ ਕਰਦਾ।
ਆਪਾਂ ਤਾਂ ਪੂਰੇ ਖੁਸ਼ ਰਹਿੰਦੇ ਜੀ, ਪੂਰੇ ਵਧੀਆ।
ਨਹੀਂ ਚੰਗੀ ਗੱਲ ਆ। ਇਕੱਠ ਹੋਣਾ ਸ਼ੁਰੂ ਹੋ ਗਿਆ ਤੇ ਬਸ ਕੋਈ ਹਿਸਾਬ ਕਿਤਾਬ ਲਾਈ ਜਾਂਦੇ। ਉਸ ਤੋਂ ਬਾਅਦ ਜਿਹੜੀ meeting ਸਟਾਰਟ ਹੋਊਗੀ। ਬਹੁਤ ਵੱਡੇ ਵੱਡੇ ਜਿਹੜੇ ਲੀਡਰ ਆ ਪਹੁੰਚ ਰਹੇ ਆ, ਜਿਹੜੇ ਮਤਲਬ ਜਿਨ੍ਹਾਂ ਦਾ ਕੱਦ ਰੁਤਬਾ ਬਹੁਤ ਉੱਚਾ ਹੈ। ਤੇ ਸਾਡੇ ਬੰਦੇ ਤੇ ਪਰਚੀਆਂ ਕੱਟੀ ਜਾ ਰਹੇ ਨੇ। ਹਰੇਕ ਤਰ੍ਹਾਂ ਦਾ ਲੀਡਰ ਇੱਥੇ ਪਹੁੰਚੂਗਾ।
ਮਾਨ ਸਾਹਿਬ ਵੀ ਪਹੁੰਚ ਚੁੱਕੇ ਨੇ। ਜਥੇਦਾਰ ਜੀ, ਹੋ ਠੀਕ ਹੋ?
ਹਾਂਜੀ ਹਾਂਜੀ ਹਾਂਜੀ, ਠੀਕ ਆ।
ਚੜ੍ਹਦੀ ਕਲਾ, ਤਕੜੀ ਸਿਹਤ,
ਹਾਂਜੀ, ਚੜ੍ਹਦੀ ਕਲਾ। ਹਾਂ, ਬੱਲੇ ਬੱਲੇ।
ਕੱਲ ਮੈਂ ਤੁਹਾਨੂੰ ਬੜੇ ਡੰਡ ਡੁੰਡ ਕੱਢੇ,
ਤਿਆਰੀ ਹੈ ਦੋ ਹਜ਼ਾਰ ਸਤਾਈ ਦੀ?
ਹਾਂ, ਪੂਰੀ ਤਿਆਰੀ ਆ ਜੀ।
ਗੱਟੇ ਰੱਖ ਰੱਖ ਕੇ ਕੱਲ ਕੇ ਪਰਸੋਂ
ਚਲੋ ਵਧੀਆ ਗੱਲ ਹੈ ਜੀ।
ਹਾਂਜੀ
ਤੇ ਪੂਰਾ ਡਟ ਕੇ ਐਤਕੀ ਆਪਾਂ ਜ਼ੋਰ ਲਾਉਣਾ ਹੈ।
ਹੈ ਜਮਾਂ ਹੀ ਪੁਲੀਆਂ ਕੰਜਰ ਦੇ ਸੱਤ ਹੀ ਨਿਕਲੇ ਹੋਏ।
ਹਾਂਜੀ, ਪੂਰਾ ਜ਼ੋਰ ਲਾਉਣਾ, ਲਾਈ ਜਾਂਦੇ ਆ। ਹੁਣ ਭਰਤੀ ਜ਼ੋਰਾਂ ਸ਼ੋਰਾਂ ਤੇ ਚੱਲ ਰਹੀ ਆ, ਤੇ ਅੱਗੇ ਅਸੀਂ ਘਰ ਘਰ ਜਾ ਕੇ ਕੱਢਦੇ ਹੁੰਦੇ ਸੀ, ਹੁਣ ਭਰਤੀ ਪਰਚੀਆਂ ਕਟਾਉਣ ਵਾਲੇ ਸਾਡੇ ਕੋਲੇ ਆਪ ਆਈ ਜਾਂਦੇ ਨੇ।
ਬਿਲਕੁਲ ਬਿਲਕੁਲ ਜੀ।
ਜਿਵੇਂ ਜਿਵੇਂ ਪਤਾ ਲੱਗੀ ਜਾਂਦਾ, ਮੇਰੀ ਕੱਟੋ ਜੀ, ਮੇਰੀ ਕੱਟੋ ਜੀ, ਮੈਂ ਵੀ ਮੈਂਬਰ ਬਣਨਾ।
ਹਾਂ, ਨਹੀਂ ਫਰਕ ਹੈਗਾ ਜੀ। ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ ਹਾਂਜੀ, ਉਤਸ਼ਾਹ ਬਹੁਤ ਆ ਲੋਕਾਂ ਦੇ ਵਿੱਚ।
ਨਹੀਂ ਬਿਲਕੁਲ ਹੈਗਾ ਜੀ, ਵਾਕਈ ਸਹੀ ਗੱਲ ਹੈ।
ਹਾਂ, ਕਿਉਂਕਿ ਪਿਛਲੀਆਂ ਆ ਜਿਹੜੀਆਂ ਸਰਕਾਰਾਂ ਦੋ ਚੱਲੀਆਂ, ਇਹਨਾਂ ਨੇ ਲੋਕਾਂ ਨੂੰ ਦੁਖੀ ਕਰਤਾ। ਲੋਕ ਹੁਣ ਦੁਬਾਰਾ ਇਹ ਗੱਲ ਕਹਿਣ ਲੱਗੇ ਜੀ ਤੂੰ ਤਾਂ akalidal ਬਹੁਤ ਚੰਗਾ ਸੀ, akalidal ਨੂੰ ਲਿਆਓ, ਜਿੰਨੇ ਕੰਮਕਾਰ ਸਾਰੇ akalidal ਨੇ ਕੀਤੇ।
ਹਾਂਜੀ ਹਾਂਜੀ।
ਜਦੋਂ ਜਿਹੜਾ ਕੰਮ ਆਹ ਕਿਹਨੇ ਕਰਿਆ?
ਨਹੀਂ ਇਹ 'ਚ ਤਾਂ ਇਹ
akalidal ਨੇ। ਆਹ ਕਿਹਨੇ ਕਰਿਆ? ਬਾਦਲ ਸਾਹਿਬ ਨੇ।
ਇਹ 'ਚ ਤਾਂ ਕੋਈ ਬੰਦਾ ਹੀ ਹੈ ਜਿਹੜਾ ਵੀ ਇਸ ਟਾਈਮ ਚਲੋ ਆਪਣੀ ਵੀਡੀਓ ਦਾ ਵਿਰੋਧ ਕਰੇ ਨਾ ਕਰੇ, ਉਹ ਅੱਜ ਦਿਲ ਤੇ ਹੱਥ ਰੱਖ ਕੇ ਵੇਲੀ ਅੱਜ ਅੱਜ ਤੱਕ ਸਭ ਤੋਂ ਵੱਧ ਕਿਹੜੀ ਸਰਕਾਰ ਨੇ ਕੰਮ ਕਰਿਆ ਪੰਜਾਬ ਦੇ ਵਿੱਚ?
ਹਾਂ, ਵੇਖੋ ਜੀ, ਲੋਕਾਂ ਦੇ ਮਨ ਦੇ ਵਿੱਚ ਗੱਲ ਹੈ ਤੇ ਗਾਂਹ ਨੂੰ ਇੰਨੇ ਕਾਹਲੇ ਆ ਵੀ ਯਾਰ akalidal ਨੂੰ ਲਿਆਓ, ਤੇ ਆਪਣਾ ਹੁਣ ਜਿਹੜਾ ਵਰਕਰਾਂ ਦਾ ਵਰਕ ਕਰਨ ਦੀ ਲੋੜ ਆ।
ਨਹੀਂ ਬਿਲਕੁਲ ਸਹੀ ਗੱਲ ਹੈ ਜੀ।
ਜੇ ਵਰਕ ਕਰਾਂਗੇ ਤਾਂ ਗਾਂਹ ਨੂੰ ਲੋਕਾਂ ਦੇ ਦੁੱਖ ਤਕਲੀਫਾਂ ਦੀ ਜਿਹੜੀ ਸੁਣਨ ਵਾਲੀ ਸਰਕਾਰ ਆਊਗੀ।
ਬਿਲਕੁਲ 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 ਜੀ। ਤੇ ਬਾਕੀ ਤੁਸੀਂ ਵੇਖ ਰਹੇ ਹੋ ਮਗਰ ਵੀ ਉਧਰ ਹੋ ਰਿਹਾ ਇਕੱਠ, ਹੌਲੀ ਹੌਲੀ ਬੰਦੇ ਆ ਰਹੇ ਆ ਤੇ ਫਿਰ ਜਲਦੀ ਜਿਹੜੀ meeting ਹੈ ਉਹ ਸਮਾਪਤ ਕਰਕੇ ਫਿਰ ਕੋਈ ਹੋਰ ਕੰਮ ਕਾਰ ਕਰਾਂਗੇ। ਕਿਉਂ ਮਾਨ ਸਾਹਿਬ, ਐਵੇਂ ਗੱਲ?
ਹਾਂਜੀ ਹਾਂਜੀ, ਐਵੇਂ ਹੀ ਆ, ਪਰ ਮੈਂ ਗੱਲ ਨਹੀਂ ਸੁਣੀ ਕਿਹੜੀ।
ਗੱਲ ਇਹ ਹੈ ਵੀ ਮੈਂ ਕਿਹਾ ਵੀ ਇੱਥੇ ਬਹੁਤ ਵੱਡੇ ਵੱਡੇ ਰੁਤਬੇ ਵਾਲੇ, ਵੱਡੇ ਵੱਡੇ ਜਿਹੜੇ ਕੱਦ ਆ, ਜਿਹਨਾਂ ਦੇ ਪਦਵੀਆਂ ਉੱਚੀਆਂ, ਉਹ ਬੰਦੇ ਆ ਰਹੇ ਆ, ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਠੀਕ ਹੈ ਜੀ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ।
ਯਾਦਵ ਸਾਹਿਬ, ਯਾਦਵ ਸਾਹਿਬ ਕਹਿਣਗੇ ਬਾਕੀ ਯਾਦਵ
ਆਉਂਦੀ ਹੋਈ ਸਰਕਾਰ ਚ ਆਪਦੇ ਕੱਦ ਘਟਾ ਲੈਣ ਬਈ।
ਹਾਂ ਮੈਂਬਰ ਸਾਹਿਬ ਕਿਵੇਂ, ਠੀਕ ਹੈ?
ਇਹਨੇ ਵੀ ਲੈਣੇ ਆ।
ਉਹ ਲਵਾਂਗੇ ਯਾਰ ਸਭ ਤੋਂ।
ਮੈਂਬਰ ਸਾਹਿਬ ਠੀਕ ਹੋ?
ਵਧੀਆ ਵਧੀਆ, ਕਿਰਪਾ ਜੀ।
ਹੋਰ ਜੀ?
ਆਪਾਂ ਤਾਂ ਆਦੀ ਪਰਚੀ ਕੱਟੀ ਜਾਂਦੇ ਆ।
ਨਹੀਂ ਵਧੀਆ ਹੈ, ਮਿਹਨਤੀ ਵਰਕਰ ਇਹ ਹੁੰਦੇ ਆ ਪਾਰਟੀ ਦੇ, ਇਹਨਾਂ ਦੇ ਬਦੌਲਤ ਹੀ ਪਾਰਟੀ ਖੜੀ ਹੈ। ਹੋਰ ਚਾਚਾ ਮੁਖਤਿਆਰ ਵੀ ਆ ਗਿਆ। ਹੋਰ ਚਾਚਾ ਤਕੜੀ ਸਿਹਤ? ਚਲੋ ਪਰਮਾਤਮਾ ਚੜ੍ਹਦੀ ਕਲਾ ਤੇ ਰੱਖੇ ਜੀ। ਤੇ ਕਾਇਮ ਹੈ ਚਾਚਾ ਸਾਡਾ, ਜਦੋਂ ਵੀ ਕਾਇਮ ਹੋਇਆ ਤੇ ਆਉਣ ਸਾਰਿਆਂ ਨੇ ਪਾਰਟੀ ਦਾ ਜਿਹੜਾ ਪਾਰਟੀ ਸਰਗਰਮ ਹੋਣਾ ਸ਼ੁਰੂ ਕਰਤਾ, ਆਪਦਾ ਅਹੁਦਾ ਸਾਂਭ ਲਿਆ, ਸਮਾਂ ਦੇਣਾ ਸ਼ੁਰੂ ਕਰਤਾ।
ਉਹਦਾ ਸਾਂਭ ਲਿਆ। ਸਹੀ ਗੱਲ ਆਹ ਮੁੰਡਾ ਸਮਾਂ ਨਹੀਂ ਦੇ ਰਿਹਾ ਪਾਰਟੀ ਨੂੰ ਜਮਾ ਵੀ।
ਹਾਂ ਬਿਲਕੁਲ ਸਹੀ ਗੱਲ ਹੈ। ਦਿਆ ਕਰ ਵੀ ਸਮਾਂ ਤੂੰ ਵੀ।
ਇਹ ਬਿਜੀ ਰਹਿੰਦਾ ਜ਼ਿਆਦਾ ਅੱਜ ਕੱਲ੍ਹ ਫੋਨ 'ਚ।
ਇਹ ਪਤਾ ਕਹਾਣੀ ਕੀ ਹੈ, ਹੁਣ ਜਿਹੜੇ ਬੰਦੇ ਦੇ ਵਿਆਹ ਬੂ ਧਰੇ ਹੁਣ ਬਿਜੀ ਹੁੰਦੇ ਆ ਉਹ। ਕੀ ਗਲਤ ਗੱਲ ਆ ਬਈ?
ਹਾਂ, ਇਹ ਥੋੜਾ ਵਿਆਹ ਕਰਕੇ ਜ਼ਿਆਦਾ ਬਿਜੀ ਹੋ ਗਿਆ ਨਾ, ਪਹਿਲਾਂ ਨਹੀਂ ਇੰਨਾ ਬਿਜੀ ਹੁੰਦਾ ਸੀ।
ਹਾਂ
ਪਰ ਬੋਲੋ ਤਾਂ ਸਹੀ ਯਾਦਵ ਸਾਹਿਬ, ਕਸਮ ਤੁਸੀਂ ਤਾਂ ਮੌਨ ਵਰਤ ਵੀ ਰੱਖ ਲੈਂਦੇ ਹੋ।
ਤੁਸੀਂ ਤਾਂ ਐਂ ਬੈਠੇ ਹੋ ਜਿਵੇਂ ਸਹੀ ਗੱਲ ਜਿਵੇਂ ਵਿਆਹ ਹੋ ਗਿਆ ਹੁੰਦਾ ਤੇ ਘਰ ਰੋਟੀ ਨਹੀਂ ਮਿਲੀ ਹੁੰਦੀ।
ਨਹੀਂ ਨਹੀਂ, ਟੈਨਸ਼ਨ ਆ ਬਹੁਤ ਬਈ,
ਹੈਂ ਟੈਨਸ਼ਨ
ਕਬੀਲਦਾਰੀ ਪੈ ਗਈ।
ਕਬੀਲਦਾਰੀ ਪਹਿਲਾਂ ਹੀ ਪੈ ਗਈ ਬਈ। ਚਲੋ ਕੋਈ ਗੱਲ ਨਹੀਂ, ਹੌਸਲਾ ਰੱਖੋ, ਹੌਸਲੇ ਦਾ ਨਾਂ ਹੀ ਮੈਰਿਡ ਲਾਈਫ ਹੈ।
ਕੋਈ ਨਹੀਂ, ਐ ਮਾਨ ਸਾਹਿਬ
ਹੌਸਲਾ ਰਖਾਓ।
ਹਾਂ
ਐ ਕਹੋ ਨਾ ਤੁਹਾਡੇ ਨਾਲ ਆ, ਕੋਈ ਨਹੀਂ, ਦਿਲ ਰੱਖ, ਕੋਈ
ਹਾਂ
ਅਸੀਂ ਸ਼੍ਰੋਮਣੀ akalidal ਦੇ ਵੀ ਨਾਲ ਉਧਰ ਵੀ meeting ਦਿਖਾ ਦਿਓ ਮੇਰੀ
ਗੱਲ ਨਹੀਂ।
ਉਧਰ ਵੀ ਦਿਖਾਉਣੇ ਆ।
video.
ਤੇ ਬਾਕੀ ਕਹਾਣੀ ਪਤਾ ਕੀ, ਤੇਰੇ ਨਾਲ ਆ ਐਕਸਪੀਰੀਅੰਸ ਬੰਦਾ ਬੈਠਾ, ਇਹਦੇ ਜਵਾਕ ਵੀ ਹੈ, ਵਿਆਹ ਵੀ ਹੈ, ਇਹ ਤੋਂ ਮਾੜੀ ਨੌਲੇਜ ਲੈ ਲਈ।
ਹਾਂ, ਮੇਰੇ ਕੋਲ ਘੰਟਾ ਨਾ ਤੜਕੇ ਹੱਥ ਨੇ ਆ ਜਾ ਕਰੇ।
ਇਹਦੇ ਤੋਂ ਨੌਲੇਜ ਲੈ ਲਈ, ਫਿਰ ਮੈਂ ਬਰਬਾਦ ਹੋ ਜਾਊਂਗਾ ਦੋ ਕੁ ਮਹੀਨਿਆਂ 'ਚ ਹੀ।
ਉਧਰ meeting ਹੋ ਰਹੀ ਹੈ
meeting ਹੋ ਰਹੀ ਹੈ ਉਧਰ ਵੀ, ਉਹ ਗੁਪਤ meeting ਹੈ।
ਕੋਈ ਜ਼ਰੂਰੀ ਗੁਪਤ meeting ਹੋ ਰਹੀ ਹੈ, ਇਕੱਲੇ ਇਕੱਲੇ ਕਰ ਰਹੇ ਨੇ। ਇਹ meeting ਵੀ ਗੁਪਤ ਹੀ ਲੱਗ ਰਹੀ ਸਾਨੂੰ, ਇਹਦਾ ਵੀ ਸਮਝ ਨਹੀਂ ਆ ਰਹੀ ਕੀ ਹੋ ਰਿਹਾ।
ਪ੍ਰੇਮ,
ਪ੍ਰੇਮ ਵੀ ਪਹੁੰਚ ਚੁੱਕੇ ਨੇ। ਪ੍ਰੇਮ ਜੀ, ਕੀ ਹਾਲ ਹੈ?
ਮੈਂ ਕਹਿੰਦਾ ਉੱਥੇ ਗੱਲ ਵੀ ਕਰੀ ਹੈ। ਹੋਰ ਜੀ?
ਹੋਰ ਮੈਂਬਰ ਸਾਹਿਬ, ਕੋਈ ਗੱਲਬਾਤ?
ਕੋਈ ਗੱਲਬਾਤ ਨਹੀਂ ਜੀ, ਬਸ ਚੜ੍ਹਦੀ ਕਲਾ।
ਚਲੋ ਵਧੀਆ ਗੱਲ ਹੈ ਜੀ।
ਹਾਂ,
ਕੀ ਪਾਰਟੀ ਬਾਰੇ ਕਹਿ ਦੋ ਕੁਛ, ਬਲੌਗ ਚ ਪਾਉਣਾ ਹੈ।
ਪਾਰਟੀ ਬਾਰੇ ਤਾਂ ਐਂ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਜਿੰਦਾਬਾਦ, ਬਾਕੀ shromaniakalidal ਦੇ ਨਾਲ ਤਨ ਮਨ ਧਨ।
ਹਾਂਜੀ ਬਿਲਕੁਲ ਜੀ, ਬਿਲਕੁਲ ਜੀ, ਸਹੀ ਗੱਲ ਹੈ ਜੀ।
ਹਰੇਕ ਬੰਦੇ ਨੂੰ ਚਾਹੀਦਾ ਵੀ ਯਾਰ ਲੰਬੀ ਹਲਕੇ ਨੂੰ ਤਾਂ ਖਾਸ ਕਰਕੇ।
ਬਿਲਕੁਲ ਬਿਲਕੁਲ ਜੀ,
ਹਾਂ, ਵੈਸੇ ਤਾਂ ਪੰਜਾਬ ਦਾ ਹੀ ਹੱਕ ਹੈ।
ਨਹੀਂ ਬਿਲਕੁਲ ਸਹੀ ਗੱਲ ਹੈ ਜੀ।
ਤੇ ਮੈਸੀ ਮਾਨ ਨੂੰ ਕੀ ਕਹਿਣਾ ਚਾਹੋਗੇ?
ਮੈਸੀ ਮਾਨ ਤਾਂ ਚੜ੍ਹਦੀ ਕਲਾ 'ਚ ਰਵੇ।
ਮਾਨ ਸਾਹਿਬ, ਕੀ ਹਾਲ ਹੈ? ਟੈਂ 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 ਟਣ ਟਣ। ਹੋਰ ਠੀਕ ਹੋ ਜੀ? ਸਤਿ ਸ੍ਰੀ ਅਕਾਲ।
ਬਹੁਤ ਵਧੀਆ ਰਾਜੇ, ਸਤਿ ਸ਼੍ਰੀ ਅਕਾਲ ਪੁੱਤ।
ਤਕੜੇ ਹੋ ਜੀ? ਹਾਏ
ਹੋਰ ਬੱਗਾ ਜੀ?
ਹੈਲੋ ਹੈਲੋ ਕਰਦੇ, ਹੈਲੋ ਕਰਦੇ, ਹੈਲੋ ਕਰਦੇ, ਹੈਲੋ ਕਰਦੇ ਬਾਈ, ਹੈਲੋ ਹੈਲੋ।
ਟੈਂ ਟੈਂ ਟੈਂ। ਬਾਬਾ ਸਤਿ ਸ੍ਰੀ ਅਕਾਲ। ਤਕੜਾ ਤਕੜੀ ਸਿਹਤ? ਹਾਂ ਠੀਕ। ਨਹੀਂ ਬਈ ਮਾਨ ਸਾਹਿਬ, ਚਲੋ ਛੁੱਟੀ ਹੋ ਗਈ, ਬਸ ਰਾਜੀਨਾਮਾ ਹੋ ਗਿਆ, ਦੋਸਤੀ ਹੋ ਗਈ।
ਚੱਲ ਕੋਈ ਨਹੀਂ ਚੀਰੂ, ਛੱਡ ਪਰਾਂ ਯਾਰ।
ਚਲੋ ਯਾਰ, ਚਲੋ ਚਲੋ, ਛੁੱਟੀ ਹੋ ਗਈ, ਛੁੱਟੀ ਜੀ। meeting ਹੋ ਗਈ ਹੈ, meeting ਗੁਪਤ ਸੀ ਤਾਂ ਤੁਹਾਨੂੰ ਦੱਸ ਨਹੀਂ ਸਕਦੇ। ਵਾਹ ਵੀ ਵਾਹ, ਖੜੋ ਕਰਾਂ।